ਭਾਜਪਾ ਦੀ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਹਾਰੀ ਪੂਰੀ ਤਰ੍ਹਾਂ।
ਜਿਹੜੀ ਬੀਜੇਪੀ ਦੀ ਸਰਕਾਰ ਬਣੀ ਹੈ, ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਦਿੱਲੀ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਪਾਰਟੀ ਵੱਲੋਂ। ਬਹੁਤ ਦਿੱਲੀ ਵਾਸੀ ਇਸ ਗੱਲ ਤੋਂ ਬਹੁਤ ਦੁਖੀ ਸੀਗੇ। ਜੋ ਸਰਕਾਰ ਸੀਗੀ ਆਪ ਦੀ, ਵਾਅਦੇ ਲੋਕਾਂ ਨਾਲ ਕੀਤੇ ਸੀ, ਕੋਈ ਵੀ ਵਾਅਦਾ ਐਸਾ ਉਹਨਾਂ ਨੇ ਪੂਰਾ ਨਹੀਂ ਕੀਤਾ। ਔਰ ਦਿੱਲੀ ਦੇ ਲੋਕ ਤਰਾਹੀ ਤਰਾਹੀ ਕਰਦੇ ਸੀ, ਚਾਹੇ ਉਹ ਆਪਾਂ ਕੋਈ ਵੀ, ਚਾਹੇ ਸੜਕਾਂ ਦਾ ਲਾ ਲਓ, ਪਾਣੀ ਦੇ ਮੁੱਦੇ ਸੀ, ਜੋ ਵੀ ਮੁੱਦੇ ਉਹ ਲੈ ਕੇ ਚੱਲੇ, ਕੋਈ ਐਸਾ ਮੁੱਦਾ ਨਹੀਂ ਸੀ। ਚਾਹੇ ਕੋਈ ਮਹਿਲਾ ਭੈਣਾਂ ਵਾਸਤੇ ਉਹਨਾਂ ਨੇ ਜੋ ਵੀ ਕਹੇ ਸੀ ਵੀ ਉਹਨਾਂ ਦੇ ਖਾਤੇ 'ਚ ਪੈਸੇ ਪਵਾਏ ਜਾਣਗੇ, ਕੋਈ ਇੱਕ ਵੀ ਵਾਅਦਾ ਐਸਾ ਨਹੀਂ ਜਿਹੜਾ ਉਹਨਾਂ ਨੇ ਪੂਰਾ ਕੀਤਾ ਹੋਵੇ। ਇਸ ਕਰਕੇ ਦਿੱਲੀ ਵਾਲਿਆਂ ਨੇ ਜੋ ਆਪਦਾ ਰੋਹ ਦਿਖਾ ਕੇ ਬੀਜੇਪੀ ਦੀ ਇਸ ਪਾਰਟੀ ਨੂੰ ਚੱਲਦਾ ਕੀਤਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਤੇ ਬੀਜੇਪੀ ਨੂੰ ਲੈ ਕੇ ਆਏ ਨੇ। ਮੋਦੀ ਜੀ ਨੇ ਉੱਥੇ ਸਪੈਸ਼ਲ ਦਿੱਲੀ ਦੇ ਵਿੱਚ ਇਹ ਗੱਲ ਕਹੀ ਸੀ ਵੀ ਦਿੱਲੀ ਦੇ ਵਿੱਚ ਵਿਕਾਸ ਕਰਨਾ ਬਹੁਤ ਜ਼ਰੂਰੀ ਹੈ। ਦਿੱਲੀ 10 ਸਾਲਾਂ ਤੋਂ ਬਹੁਤ ਜ਼ਿਆਦਾ ਪਿਛੜ ਗਈ ਸੀ। ਪ੍ਰਧਾਨ ਮੰਤਰੀ ਜੀ ਨੇ ਦਿੱਲੀ ਵਾਸੀਆਂ ਨਾਲ ਜੋ ਵਾਅਦਾ ਕੀਤਾ ਹੈ, ਬੜੀ ਪ੍ਰਧਾਨ ਮੰਤਰੀ ਜੀ ਨੇ ਉਹਨਾਂ ਨੂੰ ਜੋ ਇੱਛਾ ਉਹਨਾਂ ਦੀਆਂ ਸੀਗੀਆਂ, ਉਹ ਪੂਰਨ ਰੂਪ ਦੇ ਵਿੱਚ ਪੂਰੀਆਂ ਕਰਨ ਦਾ ਵਾਅਦਾ ਕੀਤਾ ਸੀ, ਉਹ ਪੂਰਾ ਵੀ ਕਰਨਗੇ। ਸਾਨੂੰ ਉਮੀਦ ਹੈ ਭਾਰਤੀ ਜਨਤਾ ਪਾਰਟੀ ਦੀ ਜਿੱਥੇ ਵੀ ਸਰਕਾਰ ਬਣੀ ਹੈ, ਉਸ ਵਾਅਦੇ ਨੂੰ ਪੂਰਾ ਕੀਤਾ ਭਾਰਤੀ ਜਨਤਾ ਪਾਰਟੀ ਨੇ। ਔਰ ਇਹ ਗੱਲ ਵੀ ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ, ਜੋ ਦਿੱਲੀ ਦੇ ਵਿੱਚ ਇਹ ਸਰਕਾਰ ਬਣੀ ਹੈ, ਇਹਦਾ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵੱਡਾ ਅਸਰ ਪੈਣਾ ਹੈ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੋਣਾ ਪਾਰਟੀ ਵਾਸਤੇ। ਅਸੀਂ ਰੋਜ਼ ਪਾਰਟੀ ਦੇ ਪ੍ਰੋਗਰਾਮ ਕਰਦੇ ਹਾਂ, ਪਿੰਡਾਂ ਦੇ ਵਿੱਚ ਵੀ ਜਾਂਦੇ ਹਾਂ, ਲੋਕਾਂ 'ਚ ਬੜਾ ਉਤਸ਼ਾਹ ਹੈ ਬੀਜੇਪੀ ਵਾਸਤੇ। ਹੁਣ ਪਾਰਟੀ ਦੀ ਮੈਂਬਰਸ਼ਿਪ ਵੀ ਚੱਲ ਰਹੀ ਹੈ, ਬੜੀ ਲੋਕਾਂ ਨੇ ਹੁੰਮ ਹੁਮਾ ਕੇ ਪਾਰਟੀ ਦੀ ਮੈਂਬਰਸ਼ਿਪ ਵੀ ਹਾਸਲ ਕੀਤੀ ਹੈ। ਤੇ ਇਸ ਗੱਲ ਦੀ ਜਿੱਤ ਦਾ, ਦਿੱਲੀ ਦੀ ਜਿੱਤ ਦਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਅਸਰ ਹੋਣਾ ਹੈ। ਤੇ ਇਹੀ ਅਸਰ ਸਾਨੂੰ ਜੋ ਉਮੀਦ ਹੈ ਲੋਕਾਂ ਦੇ, ਪੰਜਾਬ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਪੰਜਾਬ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਬਣੂਗੀ।
ਲੱਗਦਾ ਨਹੀਂ ਪੰਜਾਬ ਦਾ ਖਾਮਿਆਜ਼ਾ ਦਿੱਲੀ 'ਚ ਭੁਗਤਣਾ ਪੈ ਗਿਆ ਆਮ ਆਦਮੀ ਪਾਰਟੀ ਨੂੰ?
ਬਿਲਕੁਲ, ਜੋ ਪੰਜਾਬ ਦੇ ਵਿੱਚ ਵਾਅਦੇ ਕੀਤੇ ਸੀਗੇ ਜਾਂ ਆਪਾਂ ਡਿਵੈਲਪਮੈਂਟ ਪੱਖੋਂ ਜਿੰਨੀਆਂ ਪਿਛਲੀ ਸਰਕਾਰ ਰਹੀ ਹੈ, ਅਕਾਲੀ ਬੀਜੇਪੀ ਦੀ, ਚਾਹੇ ਸਾਂਝੀਆਂ ਸਰਕਾਰਾਂ ਰਹੀਆਂ, ਜਿੰਨੀ ਡਿਵੈਲਪਮੈਂਟ ਹੋਈ ਸੀ ਸਾਰੀ, ਉਹ ਪੰਜਾਬ ਦੀ ਡਿਵੈਲਪਮੈਂਟ ਵੀ ਪਿਛੜੀ ਹੈ। ਜੇ ਆਪਾਂ ਛੋਟੇ ਕਾਰੋਬਾਰ ਲਾਈਏ, ਕਿਸਾਨ ਲਾਈਏ, ਮਜ਼ਦੂਰ ਲਾਈਏ, ਇੰਡਸਟਰੀ ਹੈ, ਅੱਜ ਕੋਈ ਇੰਡਸਟਰੀ ਨਹੀਂ ਆਈ ਹੈ ਪੰਜਾਬ ਦੇ ਵਿੱਚ। ਤੇ ਇਸ ਗੱਲ ਦੇ ਵਿੱਚੋਂ ਪੰਜਾਬ ਦਾ ਜੋ ਡਿਵੈਲਪਮੈਂਟ ਸੀ ਸਾਰੀ ਰੁਕੀ ਹੈ। ਪੰਜਾਬ ਦਾ ਖੇਤੀ ਪੱਖੋਂ ਵੀ ਤੇ ਵਪਾਰ ਪੱਖੋਂ ਵੀ ਪੰਜਾਬ ਦੀ ਜਿਹੜੀ ਸਾਰਾ ਨੁਕਸਾਨ ਹੋਇਆ ਹੈ। ਇਸ ਕਰਕੇ ਸਾਨੂੰ ਉਮੀਦ ਹੈ ਪੰਜਾਬ ਦੇ ਵਿੱਚ ਵੀ ਲੋਕ ਬੜੀ ਉਮੀਦ ਰੱਖ ਰਹੇ ਨੇ ਬੀਜੇਪੀ ਦੀ ਸਰਕਾਰ ਤੋਂ, ਤੇ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਬੀਜੇਪੀ ਦੀ ਸਰਕਾਰ ਬਣੂਗੀ, ਇਸ ਗੱਲ ਦੀ ਸਾਨੂੰ ਪੂਰਨ ਉਮੀਦ ਹੈ। ਤੇ ਮੈਂ ਦੁਬਾਰਾ ਤੋਂ ਦਿੱਲੀ ਵਾਸੀਆਂ ਨੂੰ ਧੰਨਵਾਦ ਵੀ ਕਰਦਾ ਉਹਨਾਂ ਦਾ ਤੇ ਉਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ।